29 ਲੱਖ ਰੁਪਈਆ ਫੜ ਲਿਆ ਹੈ ਫਿਰੋਜ਼ਪੁਰ ਪੁਲਿਸ ਨੇ। ਨੋਟ ਹੀ ਨੋਟ ਹੁਣ ਟੇਬਲ ਦੇ ਉੱਪਰ ਤੁਹਾਨੂੰ ਦਿਖ ਰਹੇ ਨੇ, 50 ਦੇ, 100 ਦੇ, 500 ਦੇ ਡੱਬੇ ਨੋਟਾਂ ਦੇ ਨਾਲ ਹੀ ਭਰੇ ਹੋਏ ਨੇ। ਔਰ ਇਹ ਨੋਟ ਕਿਹੜੇ ਨੇ? ਚਿੱਟਾ ਵੇਚ ਕੇ ਬਣਾਏ ਹੋਏ ਨੋਟ ਨੇ ਔਰ ਨਾਲ 5 ਕਿਲੋ ਚਿੱਟਾ ਵੀ ਫੜਿਆ। ਔਰ ਪੁਲਿਸ ਦਾ ਕਹਿਣਾ ਹੈ ਕਿ ਇਹ ਉਹ ਸਮਗਲਰ ਸੀਗਾ ਜਿਹਦੀ ਭਾਲ ਸੀ, ਜਿਹੜਾ ਏਰੀਏ ਦੇ ਵਿੱਚ ਪੂਰੀ ਦਹਿਸ਼ਤ ਮਚਾ ਕੇ ਰੱਖੀ ਸੀ ਔਰ ਬਹੁਤ ਕੁਝ ਵੇਚ ਚੁੱਕਿਆ ਸੀ ਪਹਿਲਾਂ ਵੀ। ਕਾਬੂ ਕਰ ਲਿਆ ਗਿਆ ਔਰ ਵੱਡੇ ਖੁਲਾਸੇ ਹੋਰ ਵੀ ਹੋਣ ਦੀ ਸੰਭਾਵਨਾ ਇਹਦੇ ਕੋਲੋਂ ਹੈਗੀ ਆ। ਬਾਕੀ ਪੂਰੀ ਗੱਲਬਾਤ ਕਰ ਲੈਂਦੇ ਆ, ਜਾਣ ਲੈਂਦੇ ਆ ਕੌਣ ਆ, ਕਿਹੜਾ ਵਿਅਕਤੀ ਆ, ਕਿਵੇਂ ਫੜਿਆ, ਕਿੱਥੋਂ ਫੜਿਆ। ਸਰ, ਕਿੰਨੀ ਟੋਟਲ ਅਮਾਉਂਟ ਆ? ਪੂਰੀ 29 ਲੱਖ ਆ ਜਾਂ ਵੱਧ ਆ? ਔਰ ਕਿੰਨਾ ਚਿੱਟਾ ਪਹਿਲਾਂ, ਕਿੰਨੇ ਪਰਚੇ, ਸਾਰੀ ਕੀ ਪ੍ਰੋਫਾਈਲ ਹੈਗੀ ਇਸ ਵਿਅਕਤੀ ਦੀ?
ਹਾਂਜੀ, ਇਹ ਜਿਹੜਾ ਸਾਡੀ ਸੀਆਈਏ ਦੀ ਟੀਮ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇਹਨਾਂ ਵੱਲੋਂ ਦੋ ਬੰਦੇ ਗ੍ਰਿਫਤਾਰ ਕੀਤੇ ਹੈ, ਜਿਹਦੇ ਵਿੱਚ ਸਾਜਨ ਤੇ ਰੇਸ਼ਮ। ਇਹ ਦੋਨਾਂ ਪਾਸੋਂ 5 ਕਿਲੋ 15 ਗ੍ਰਾਮ ਹੈਰੋਇਨ ਹੈ ਤੇ 29,16,700 ਰੁਪਏ ਜਿਹੜਾ ਡਰੱਗ ਮਨੀ ਹੈ, ਆਪਾਂ ਨੂੰ ਹਵਾਲਾ ਮਨੀ ਕਹਿ ਸਕਦੇ ਹਾਂ, ਜਿਹੜਾ ਇਸ ਮਾੜੀ ਇਸ ਨੂੰ ਵੇਚ ਕੇ, ਜਿਹੜਾ ਨਸ਼ਾ ਵੇਚ ਕੇ ਇਹਨਾਂ ਨੇ ਕਮਾਇਆ ਹੋਇਆ, ਉਹ ਬਰਾਮਦ ਕੀਤਾ।
ਸਰ, ਕਹਿੰਦੇ ਵੀ ਇਹ ਮੇਨ ਬੰਦਾ ਸੀਗਾ ਫਿਰੋਜ਼ਪੁਰ ਦੇ ਵਿੱਚ ਜਿਹਨੂੰ ਫੜਨਾ ਬੜਾ ਜ਼ਿਆਦਾ ਜ਼ਰੂਰੀ ਸੀ ਪੁਲਿਸ ਲਈ ਵੀ।
ਹਾਂਜੀ, ਇਹ ਜਿਹੜਾ ਸਾਜਨ ਹੈ, ਇਹ ਇਸ ਵੇਲੇ ਸਭ ਤੋਂ ਮੇਨ ਬਣਿਆ ਹੋਇਆ ਸੀ। ਇਸ ਦੇ ਪਾਕਿਸਤਾਨ ਦੇ ਵਿੱਚ ਜਿਹੜਾ ਸ਼ਾਹ ਪਠਾਨ ਨਾਂ ਦਾ ਇੱਕ ਬਹੁਤ ਹੀ ਮਾੜਾ ਸਮਗਲਰ ਹੈ ਜਿਹੜਾ, ਉਸ ਦੇ ਨਾਲ ਇਹਦੇ ਲਿੰਕ ਸੀ। ਉਹ ਸ਼ਾਹ ਪਠਾਨ ਦੀਆਂ ਉਹਦੀਆਂ ਹਦਾਇਤਾਂ ਤੇ ਹੀ ਇਹ ਅੱਗੇ ਜਿਹੜਾ ਇਸ ਨੂੰ ਨਸ਼ੇ ਨੂੰ ਵੇਚਦਾ ਸੀ ਤੇ ਉਹਦੇ ਪੈਸੇ ਇਕੱਠੇ ਕਰਦਾ ਸੀ ਤੇ ਇਸ ਦੇ ਪਿੱਛੇ ਅਸੀਂ ਕਾਫੀ ਸਮੇਂ ਤੋਂ ਲੱਗੇ ਹੋਏ ਸੀ। ਹੁਣ ਜਿਹੜੀ ਸੀਆਈਏ ਦੀ ਟੀਮ ਵੱਲੋਂ, ਸਾਰਿਆਂ ਵੱਲੋਂ ਬਹੁਤ ਹੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਚੱਲਿਆ। ਇਹਦੀ ਇਨਪੁਟਸ ਜਿੰਨੀਆਂ ਵੀ ਆਉਂਦੀਆਂ ਸੀ, ਉਸ ਤੇ ਵਰਕਆਊਟ ਕਰਕੇ ਇਸ ਨੂੰ ਆਹ ਜਿਹੜਾ ਰੰਗੇ ਹੱਥੀਂ ਸਮੇਤ ਇੰਨੀ ਰਿਕਵਰੀ, ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ।
ਇਹ ਸਰ ਕਿਵੇਂ ਸੰਪਰਕ ਕਰਦੇ ਸੀ? ਕੋਈ ਐਪ ਰਾਹੀਂ ਕਰਦੇ ਆ ਜਾਂ ਮੇਲ ਰਾਹੀਂ ਕਰਦੇ ਆ ਜਾਂ ਫੋਨ ਨਾਰਮਲ ਯੂਜ਼ ਕਰਦੇ ਆ? ਕਿਵੇਂ ਇਹ ਤੋੜਿਆ ਗਿਆ ਨੈਕਸਸ ਜਿਹੜਾ ਇਹਨਾਂ ਦਾ ਸੀ?
ਇਹ ਬਿਲਕੁਲ ਜੀ, ਇਹਨਾਂ ਦਾ ਜਿਹੜੇ ਹੁਣ ਫੋਨ ਜਿਹੜੇ ਇਹਦੇ ਤੋਂ ਰਿਕਵਰ ਕੀਤੇ ਹੋਏ ਆ, ਉਹਨਾਂ ਤੋਂ ਅਸੀਂ ਉਹਦਾ ਐਨਾਲਿਸਿਸ ਕਰਾਂਗੇ। ਉਸ ਦਾ ਸਾਰਾ ਉੱਥੋਂ ਕਲੀਅਰ ਹੋ ਜਾਣਾ ਵੀ ਇਹ ਫੋਨ ਤੇ ਤਾਂ ਹੈ ਹੀ ਸੀ, ਇਹਦੇ WhatsApp ਰਾਹੀਂ ਵੀ ਕਰਦੇ ਸੀਗੇ, ਹੋਰ ਐਪਸ ਰਾਹੀਂ ਵੀ ਇਹ ਆਪਸ ਵਿੱਚ ਤਾਲਮੇਲ ਕਰਦੇ ਸੀ। ਉਹਦੇ ਵਿੱਚ ਅੱਗੇ ਜਿਹੜਾ ਸੈਕੰਡ ਲਿੰਕ, ਤੀਜੇ ਨੂੰ ਬੰਦੇ ਨੂੰ ਦੇ ਦੇਣਾ, ਚੌਥੇ ਨੂੰ ਸਪਲਾਈ ਕਰਨਾ, ਉਸ ਦੇ ਵਿੱਚ ਇਹਨਾਂ ਦਾ ਬੜਾ ਵਧੀਆ ਤਰੀਕਾ ਹੁੰਦਾ ਵੀ ਇਹ ਅੱਗੇ ਕਿਸੇ ਨੂੰ ਪਤਾ ਨਾ ਲੱਗੇ, ਇੱਕ ਜਗ੍ਹਾ ਤੇ ਕੱਟ ਆਫ ਹੋ ਜੇ ਤੇ ਉਵੇਂ ਦੂਸਰੇ ਬੰਦੇ ਨੂੰ ਕੋਈ ਕੋਡ ਦੱਸ ਦਿੰਦੇ ਸੀ, ਐਵੇਂ ਕਰਕੇ ਕਰਦੇ ਸੀ। ਤੇ ਪਰ ਇਹਨਾਂ ਨੇ ਸਾਡੇ ਜਿਹੜੀ ਟੀਮ ਵੱਲੋਂ ਬੜੀ ਇਸ ਤੇ ਬਹੁਤ ਮਿਹਨਤ ਕਰਦੇ ਹੋਏ ਇਹ ਸਾਰਿਆਂ ਨੂੰ, ਇਸ ਨੈਟਵਰਕ ਨੂੰ ਆਪਾਂ ਬ੍ਰੇਕ ਕੀਤਾ ਤੇ ਆਉਂਦੇ ਕੁਝ ਦਿਨਾਂ 'ਚ ਜਿਹੜੇ ਇਹਨਾਂ ਦੇ ਹੋਰ ਵੀ ਲਿੰਕਸ ਹੈ, ਜਿਹੜੇ ਇਹਨਾਂ ਦੇ ਐਸੋਸੀਏਟਸ ਹੈ, ਜਿਹੜੇ ਇਹਦੇ 'ਚ ਭਾਗੀਦਾਰ ਹੈ ਇਸ ਮਾੜੇ ਧੰਦੇ 'ਚ, ਨਸ਼ਾ ਵੇਚਣ ਦੇ, ਤੇ ਉਹਨਾਂ ਨੂੰ ਅਸੀਂ ਆਉਂਦੇ ਦਿਨਾਂ 'ਚ ਹੋਰ ਵੀ ਫੜਾਂਗੇ।
ਚੈਲੰਜ ਕਾਫੀ ਵੱਡਾ ਸੀਗਾ ਇਹਨੂੰ ਗ੍ਰਿਫਤਾਰ ਕਰਨ ਦੇ ਵਿੱਚ, ਇਹ ਪੂਰੇ ਨੈਕਸਸ ਨੂੰ ਖਤਮ ਕਰਨ।
ਬਿਲਕੁਲ ਜੀ, ਇਹਦੇ ਪੰਜ ਪਰਚੇ ਤੇ ਪਹਿਲਾਂ ਦਰਜ ਹੈ ਤੇ ਸੈਕੰਡਲੀ ਹੁਣ ਅੱਜ ਕੱਲ ਇਹ ਉਸ ਦਾ ਇਹ ਵੱਡਾ ਗੁਰਗਾ ਬਣਿਆ ਹੋਇਆ ਸੀ ਸ਼ਾਹ ਪਠਾਨ ਦਾ, ਜਿਹੜਾ ਪਾਕਿਸਤਾਨ ਦਾ ਸਮਗਲਰ ਹੈ, ਤੇ ਇਹ ਇੱਥੇ ਜਿਹੜਾ ਇਹ ਵੇਚ ਰਿਹਾ ਸੀ, ਇਹਨੇ ਆਪਣਾ ਲੱਖਾਂ ਦਾ ਇਸਨੇ ਜਿਹੜਾ ਇਸ ਸੰਬੰਧੀ ਇਹ ਮਾੜਾ ਕਾਰੋਬਾਰ ਕੀਤਾ ਹੈ, ਜਿਹਦੇ ਵਿੱਚ ਇਹ ਨਸ਼ਿਆਂ ਨੂੰ ਵੇਚਦਾ ਰਿਹਾ ਆਪਣੇ ਨੌਜਵਾਨਾਂ ਨੂੰ, ਤੇ ਇਸ ਨੂੰ ਇਹਨਾਂ ਨੇ ਪਿੱਛਾ ਕਰਕੇ ਵਧੀਆ ਤਰੀਕੇ ਦੇ ਨਾਲ ਉਸ ਦੇ ਬਾਰੇ ਜਾਣਕਾਰੀ ਇਕੱਠੀ ਕਰਕੇ ਉਸ ਨੂੰ ਗ੍ਰਿਫਤਾਰੀ ਕਰਨ ਵਿੱਚ ਸਫਲ ਹੋਏ।
ਪਰਚੇ ਕਿਹੜੇ ਕਿਹੜੇ ਸੀ ਸਰ ਇਹਦੇ ਤੇ ਪਹਿਲਾਂ? ਨਸ਼ੇ ਦੇ ਸੀ ਜਾਂ ਕੋਈ ਹੋਰ?
ਹਾਂਜੀ, ਇਸ ਦੇ ਐਨਡੀਪੀਐਸ ਦੇ ਪੰਜ ਪਰਚੇ ਆ, ਜਿਵੇਂ 363 ਨੰਬਰ 7/10/25 ਦਾ ਹੈ। ਇਹ ਤਾਂ ਜਿਹੜਾ ਹੁਣ ਆਪਾਂ ਦਰਜ ਕੀਤਾ ਹੈ। ਤੇ ਇੱਕ 321 ਨੰਬਰ 12/10/21 ਦਾ ਹੈ। ਇੱਕ ਮੁਕੱਦਮਾ ਨੰਬਰ 260 ਹੈ 17/7/22 ਦਾ, ਤੇ ਐਵੇਂ ਹੀ ਹੋਰ 24 ਦੇ 25 ਚ ਇਸ ਦੇ ਦੋ ਤਿੰਨ ਪਰਚੇ ਹੋਰ ਹੈ ਸਰ।
ਔਰ ਸਰ, ਹੈਗੇ ਆ ਸੰਭਾਵਨਾ ਕਿ ਇਹ ਜੇ ਮੇਨ ਤੁਸੀਂ ਕਹਿ ਰਹੇ ਹੋ, ਇਹਦੇ ਕੋਲੋਂ ਹੋਰ ਬੰਦੇ ਕਾਫੀ ਨਿਕਲ ਸਕਦੇ ਆ, ਇਹ ਕਿੱਥੇ ਕਿੱਥੇ ਜਾਂਦਾ ਸੀ, ਕਿੱਥੇ ਵੇਚਦਾ ਸੀ, ਨੈਕਸਸ ਟੁੱਟ ਸਕਦਾ ਪੂਰਾ ਫਿਰੋਜ਼ਪੁਰ ਦੇ ਵਿੱਚ ਜੋ ਚੱਲ ਰਿਹਾ?
ਇੱਕ ਤਾਂ ਨੈਕਸਸ ਇਹਨੂੰ ਅਰੈਸਟ ਕਰਨ ਵਾਲੀ ਟੁੱਟ ਗਿਆ, ਦੋ ਜਣਿਆਂ ਨੂੰ ਫੜਿਆ। ਦੂਸਰਾ ਸਾਡੇ ਕੋਲ ਜਿਹੜੀ ਹੋਰ ਇਨਫੋਰਮੇਸ਼ਨ ਆਈ ਹੈ, ਜਿਹੜੇ ਬੰਦਿਆਂ ਨੂੰ ਇਸਨੇ ਸਪਲਾਈ ਕੀਤਾ ਸੀ ਤੇ ਜਿਨ੍ਹਾਂ ਦੇ ਨਾਲ ਇਸ ਦੇ ਲਿੰਕ ਸੀ ਇਸ ਧੰਦੇ ਸੰਬੰਧੀ, ਜਿਹੜਾ ਡਰੱਗਸ ਵੇਚਣ ਸੰਬੰਧੀ, ਖਰੀਦਣ ਸੰਬੰਧੀ, ਉਹਨਾਂ ਸਾਰਿਆਂ ਦਾ ਸਾਡੇ ਕੋਲ ਜਿੰਨੀ ਇਨਫੋਰਮੇਸ਼ਨ ਆਈ ਹੈ, ਉਸ ਬੇਸ ਤੇ ਸਾਡੇ ਵੱਲੋਂ ਰੇਡਸ ਟੀਮਸ ਬਣ ਗਈਆਂ, ਚੱਲ ਰਹੀਆਂ, ਤੇ ਅਸੀਂ ਜਲਦੀ ਹੋਰ ਵੀ ਇਹਨਾਂ ਦੇ ਨਾਲ ਦੇ ਬੰਦੇ ਫੜਾਂਗੇ ਤੇ ਹੋਰ ਖੁਲਾਸੇ ਹੋਣਗੇ।
ਔਰ ਸਰ, ਆਖਰੀ ਸਵਾਲ ਆ ਕਿ 24 ਚ ਟੋਟਲ ਕਿੰਨਾ ਚਿੱਟਾ ਫੜਿਆ ਸੀ ਤੁਹਾਡੇ ਤੋਂ ਪਹਿਲਾਂ ਔਰ ਹੁਣ 6-7 ਮਹੀਨਿਆਂ 'ਚ ਕੀ ਰਿਕਵਰੀ ਹੈ?
ਬਿਲਕੁਲ ਜੀ, ਇਹ ਸਾਡੀ ਜਿਹੜੀ ਸਾਰੀ ਟੀਮ ਦੀ ਇੰਨੀ ਵਧੀਆ ਇੱਕ ਕਾਰਗੁਜ਼ਾਰੀ ਹੈ, ਬੜੀ ਤਕੜੀ, ਬਹੁਤ ਮਿਹਨਤ ਹੈ ਜਿਹੜੇ ਇਹਨਾਂ ਨੇ ਦਿਨ ਰਾਤ ਇੱਕ ਕਰਕੇ, ਜਿਹੜਾ ਪਿਛਲੇ ਸਾਲ ਦਾ ਜੇ ਆਪਾਂ ਕੰਪੈਰੀਟਿਵ ਅਸੀਂ ਦੇਖਦੇ ਹੁੰਨੇ ਆ, ਪਿਛਲੇ ਕਿਸੇ ਵੀ ਸਾਲ 'ਚ ਗਿਣ ਲਈਏ ਤਾਂ ਕਿਸੇ ਵੀ ਪਿਛਲੇ 10 ਸਾਲਾਂ 'ਚ, 15 ਸਾਲਾਂ 'ਚ ਇੱਕ ਸਾਲ ਦੀ ਰਿਕਵਰੀ ਨਾਲੋਂ, ਕਿਸੇ ਸਾਲ ਦੀ ਵੀ ਜੇ ਇੱਕ ਸਾਲ ਦੀ ਰਿਕਵਰੀ ਦੇਖ ਲਈਏ, ਉਸ ਤੋਂ ਆਪਾਂ 4-5 ਗੁਣਾ ਵੱਧ ਰਿਕਵਰੀਜ਼ ਕਰ ਚੁੱਕੇ ਆ, ਜਿਹੜੇ ਕੰਟਰਾਬੈਂਡ ਦੀ ਆ, ਜਿਹੜੇ ਨਸ਼ੀਲੇ ਪਦਾਰਥਾਂ ਦੀ, ਖਾਸ ਕਰਕੇ ਹੈਰੋਇਨ ਦੀ। ਜਿਵੇਂ ਪਿਛਲੇ ਸਾਲ 23 ਕਿਲੋ, 63 ਕਿਲੋ ਦੀ ਰਿਕਵਰੀ ਸੀ ਸਾਰੇ ਸਾਲ 'ਚ ਤੇ 324 ਜਣੇ ਅਰੈਸਟ ਕੀਤੇ ਗਏ ਸੀਗੇ, ਤੇ ਹੁਣ ਇਸ ਸਾਲ ਦੇ ਵਿੱਚ 1448 ਬੰਦੇ ਅਰੈਸਟ ਹੈ ਤੇ 1166 ਪਰਚੇ ਹੈ ਤੇ ਸਾਡੀ 218 ਕਿਲੋ 981 ਗ੍ਰਾਮ ਜਿਹੜੀ ਹੁਣ ਤੱਕ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ। ਤੇ ਇਸ ਦੇ ਨਾਲ ਹੀ ਇਹ ਜਿਹੜਾ 1 ਕਰੋੜ 25 ਲੱਖ ਤੇ 84 ਹਜ਼ਾਰ ਜਿਹੜਾ ਡਰੱਗ ਮਨੀ ਵੀ ਅਸੀਂ ਇਸ ਸਮੇਂ ਦੌਰਾਨ ਰਿਕਵਰ ਕਰ ਲਿਆ।
ਇਹ ਵੀ ਪਿਛਲੇ ਨਾਲੋਂ ਵੱਧ ਆ?
ਪਿਛਲੇ ਨਾਲੋਂ ਵੱਧ ਹੈ ਜੀ, ਪਿਛਲੇ ਤੋਂ ਦੁੱਗਣੀ ਤਿੱਗਣੀ ਜਿਹੜੀ ਕਹਿ ਸਕਦੇ ਹਾਂ ਰਿਕਵਰੀ ਤੇ ਡਰੱਗ ਮਨੀ ਦੀ ਵੀ ਰਿਕਵਰੀ ਹੈ।
ਤਾਂ ਬਿਲਕੁਲ ਇਹ ਬਹੁਤ ਵੱਡੀ ਸਫਲਤਾ ਪੁਲਿਸ ਦੇ ਲਈ। ਸੀਆਈਏ ਇੰਚਾਰਜ ਬੈਠੇ ਨੇ ਮੋਹਿਤ ਧਵਨ ਹੋਰੀ, ਇਹਨਾਂ ਦੀ ਪੂਰੀ ਟੀਮ ਆ। ਇਸੇ ਟੀਮ ਨੇ ਹੀ ਇਹ ਰਿਕਵਰੀ ਕੀਤੀ ਆ, ਇਸੇ ਟੀਮ ਨੇ ਹੀ ਇਹ ਨੈਕਸਸ ਨੂੰ ਤੋੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਆ। ਡੀਐਸਪੀ ਸੁਖਵਿੰਦਰ ਸਿੰਘ ਬੈਠੇ ਨੇ ਔਰ ਇਹ ਪੂਰੀ ਟੀਮ ਜਿਹੜੀ ਆ, ਇਹ ਲਗਾਤਾਰ ਵੱਡੀਆਂ ਰਿਕਵਰੀਆਂ ਕਰਦੀ ਨਜ਼ਰ ਆ ਰਹੀ ਆ। ਫਿਲਹਾਲ ਸਭ ਤੋਂ ਵੱਡੀ ਰਿਕਵਰੀ ਹੁਣੇ 29 ਲੱਖ ਰੁਪਈਆ ਔਰ 5 ਕਿਲੋ ਇੱਕੋ ਵਿਅਕਤੀ ਕੋਲ, ਔਰ ਉਹ ਵੀ ਮੇਨ ਬੰਦਾ ਫਿਰੋਜ਼ਪੁਰ ਦਾ ਦੱਸਿਆ ਜਾ ਰਿਹਾ ਕਿ ਜਿਹਦੀ ਲੋੜ ਸੀ ਪੁਲਿਸ ਨੂੰ, ਉਸ ਨੂੰ ਫੜਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਸੀ ਪੁਲਿਸ ਦੇ ਲਈ, ਔਰ ਪੁਲਿਸ ਨੇ ਹੁਣ ਫੜ ਕੇ ਉਹਨੂੰ ਜੇਲ੍ਹ ਦੇ ਵਿੱਚ ਦਿੱਤਾ ਹੈ ਔਰ ਇਹ ਸਾਰਾ ਕੁਝ ਉਸ ਦੇ ਕੋਲੋਂ ਫੜਿਆ ਗਿਆ। ਔਰ ਦਾਅਵਾ ਇਹ ਵੀ ਆ ਕਿ ਆਉਣ ਵਾਲੇ ਸਮੇਂ 'ਚ ਉਸੇ ਵਿਅਕਤੀ ਦੇ ਜਿਹੜੇ ਲਿੰਕ ਨੇ, ਉਹਨਾਂ ਦੇ ਵਿੱਚੋਂ ਵੱਡੇ ਪੱਧਰ ਤੇ ਹੋਰ ਵੀ ਬੰਦਿਆਂ ਨੂੰ ਫੜਿਆ ਜਾ ਸਕਦਾ, ਰਿਕਵਰੀਆਂ ਹੋਰ ਵੀ ਹੋ ਸਕਦੀਆਂ, ਇਹ ਡਰੱਗ ਮਨੀ ਵੀ ਹੋਰ ਫੜੀ ਜਾ ਸਕਦੀ ਆ। ਤੁਹਾਡੀ ਕੀ ਰਾਏ ਆ, ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ। 29 ਲੱਖ ਰੁਪਈਆ ਫੜ ਲਿਆ ਹੈ ਫਿਰੋਜ਼ਪੁਰ ਪੁਲਿਸ ਨੇ। ਨੋਟ ਹੀ ਨੋਟ ਹੁਣ ਟੇਬਲ ਦੇ ਉੱਪਰ ਤੁਹਾਨੂੰ ਦਿਖ ਰਹੇ ਨੇ, 50 ਦੇ, 100 ਦੇ, 500 ਦੇ ਡੱਬੇ ਨੋਟਾਂ ਦੇ ਨਾਲ ਹੀ ਭਰੇ ਹੋਏ ਨੇ। ਔਰ ਇਹ ਨੋਟ ਕਿਹੜੇ ਨੇ? ਚਿੱਟਾ ਵੇਚ ਕੇ ਬਣਾਏ ਹੋਏ ਨੋਟ ਨੇ ਔਰ ਨਾਲ 5 ਕਿਲੋ ਚਿੱਟਾ ਵੀ ਫੜਿਆ। ਔਰ ਪੁਲਿਸ ਦਾ ਕਹਿਣਾ ਹੈ ਕਿ ਇਹ ਉਹ ਸਮਗਲਰ ਸੀਗਾ ਜਿਹਦੀ ਭਾਲ ਸੀ, ਜਿਹੜਾ ਏਰੀਏ ਦੇ ਵਿੱਚ ਪੂਰੀ ਦਹਿਸ਼ਤ ਮਚਾ ਕੇ ਰੱਖੀ ਸੀ ਔਰ ਬਹੁਤ ਕੁਝ ਵੇਚ ਚੁੱਕਿਆ ਸੀ ਪਹਿਲਾਂ ਵੀ। ਕਾਬੂ ਕਰ ਲਿਆ ਗਿਆ ਔਰ ਵੱਡੇ ਖੁਲਾਸੇ ਹੋਰ ਵੀ ਹੋਣ ਦੀ ਸੰਭਾਵਨਾ ਇਹਦੇ ਕੋਲੋਂ ਹੈਗੀ ਆ। ਬਾਕੀ ਪੂਰੀ ਗੱਲਬਾਤ ਕਰ ਲੈਂਦੇ ਆ, ਜਾਣ ਲੈਂਦੇ ਆ ਕੌਣ ਆ, ਕਿਹੜਾ ਵਿਅਕਤੀ ਆ, ਕਿਵੇਂ ਫੜਿਆ, ਕਿੱਥੋਂ ਫੜਿਆ। ਸਰ, ਕਿੰਨੀ ਟੋਟਲ ਅਮਾਉਂਟ ਆ? ਪੂਰੀ 29 ਲੱਖ ਆ ਜਾਂ ਵੱਧ ਆ? ਔਰ ਕਿੰਨਾ ਚਿੱਟਾ ਪਹਿਲਾਂ, ਕਿੰਨੇ ਪਰਚੇ, ਸਾਰੀ ਕੀ ਪ੍ਰੋਫਾਈਲ ਹੈਗੀ ਇਸ ਵਿਅਕਤੀ ਦੀ?
ਹਾਂਜੀ, ਇਹ ਜਿਹੜਾ ਸਾਡੀ ਸੀਆਈਏ ਦੀ ਟੀਮ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇਹਨਾਂ ਵੱਲੋਂ ਦੋ ਬੰਦੇ ਗ੍ਰਿਫਤਾਰ ਕੀਤੇ ਹੈ, ਜਿਹਦੇ ਵਿੱਚ ਸਾਜਨ ਤੇ ਰੇਸ਼ਮ। ਇਹ ਦੋਨਾਂ ਪਾਸੋਂ 5 ਕਿਲੋ 15 ਗ੍ਰਾਮ ਹੈਰੋਇਨ ਹੈ ਤੇ 29,16,700 ਰੁਪਏ ਜਿਹੜਾ ਡਰੱਗ ਮਨੀ ਹੈ, ਆਪਾਂ ਨੂੰ ਹਵਾਲਾ ਮਨੀ ਕਹਿ ਸਕਦੇ ਹਾਂ, ਜਿਹੜਾ ਇਸ ਮਾੜੀ ਇਸ ਨੂੰ ਵੇਚ ਕੇ, ਜਿਹੜਾ ਨਸ਼ਾ ਵੇਚ ਕੇ ਇਹਨਾਂ ਨੇ ਕਮਾਇਆ ਹੋਇਆ, ਉਹ ਬਰਾਮਦ ਕੀਤਾ।
ਸਰ, ਕਹਿੰਦੇ ਵੀ ਇਹ ਮੇਨ ਬੰਦਾ ਸੀਗਾ ਫਿਰੋਜ਼ਪੁਰ ਦੇ ਵਿੱਚ ਜਿਹਨੂੰ ਫੜਨਾ ਬੜਾ ਜ਼ਿਆਦਾ ਜ਼ਰੂਰੀ ਸੀ ਪੁਲਿਸ ਲਈ ਵੀ।
ਹਾਂਜੀ, ਇਹ ਜਿਹੜਾ ਸਾਜਨ ਹੈ, ਇਹ ਇਸ ਵੇਲੇ ਸਭ ਤੋਂ ਮੇਨ ਬਣਿਆ ਹੋਇਆ ਸੀ। ਇਸ ਦੇ ਪਾਕਿਸਤਾਨ ਦੇ ਵਿੱਚ ਜਿਹੜਾ ਸ਼ਾਹ ਪਠਾਨ ਨਾਂ ਦਾ ਇੱਕ ਬਹੁਤ ਹੀ ਮਾੜਾ ਸਮਗਲਰ ਹੈ ਜਿਹੜਾ, ਉਸ ਦੇ ਨਾਲ ਇਹਦੇ ਲਿੰਕ ਸੀ। ਉਹ ਸ਼ਾਹ ਪਠਾਨ ਦੀਆਂ ਉਹਦੀਆਂ ਹਦਾਇਤਾਂ ਤੇ ਹੀ ਇਹ।